ਹੱਸਦਾ ਇੰਨਾ ਬੁਰਾ ਹਾਲ ਆ ਕਿ ਜਾਣੇ ਗੱਲਾਂ ਦਿਓ। ਅਤੇ ਇੰਨਾ ਔਖਾ ਹੋਇਆ ਪਿਆ ਹੈ ਨਾ, ਦਰਦ ਇੰਨੀ ਕੁ ਹੁੰਦੀ ਪਈ ਆ, ਮੈਂ ਕੁਛ ਨਹੀਂ ਦੱਸ ਸਕਦਾ। ਸੋਚੀ ਜਾਂਦਾ ਕੀ ਕਰਾਂ, ਰਾਤ ਨੂੰ ਵੀ ਨੀਂਦ ਨਹੀਂ ਆਉਂਦੀ ਹੈਗੀ, ਬਾਹਲਾ ਹੀ ਬੁਰਾ ਹਾਲ ਹੋਇਆ ਪਿਆ। ਅਤੇ ਕਿਆ ਕਰਾਂ ਹੁਣ, ਆਹ ਦੋ ਦਿਨ ਹੋ ਗਏ ਕੱਪੜੇ ਵੀ ਨਹੀਂ ਬਦਲਦਾ, ਕਿਉਂਕਿ ਇੱਥੇ ਜਦੋਂ ਮੈਂ ਖੋਲ੍ਹਦਾ ਨਾ ਵਿੱਚ ਆਹ ਫਸਦਾ ਵਾ ਅੰਗੂਠਾ, ਦਰਦ ਬਹੁਤ ਹੁੰਦੀ ਆ। ਜੇ ਮੈਂ ਸੋਚਿਆ ਪਾੜ ਦੇਵਾਂ ਕੱਪੜੇ, ਪਾੜ ਕੇ ਪਾ ਲੂੰਗਾ, ਫਿਰ ਨਹੀਂ ਪੈਣੇ। ਬਹੁਤ ਔਖਾ ਹੋਇਆ, ਮੈਂ ਤਾਂ ਫਸ ਗਿਆ। ਕੀ ਕਰੀਏ ਬੰਦਾ, ਮਾੜਾ ਟਾਈਮ ਜਦੋਂ ਆਉਂਦਾ ਸਾਲਾ ਪੁੱਛ ਕੇ ਨਹੀਂ ਆਉਂਦਾ। ਚੰਗੇ ਭਲੇ ਕੰਮ ਤੋਂ ਆਏ ਸੀਗੇ, ਆ ਕੇ ਟਰੈਕਟਰ ਟਰੂਕਟਰ ਖੜ੍ਹੇ ਕੀਤੇ ਤਾਂ ਨਾਲ ਦੇ ਬੰਦੇ ਨਾਲ ਰੱਸੇ ਕਸਾਉਣ ਗਏ, ਤਾਂ ਬਸ ਰੱਸੇ ਕਸਾਉਣ ਗਿਆ 'ਚ ਗੱਲਾਂ ਗੁੱਲਾਂ ਲੱਗ ਪਿਆ ਕਰਨ, ਬਸ ਝੋਕਾ ਮਾਰਿਆ ਤੇ ਤੋੜ ਕੇ ਆਹ ਹੱਥ 'ਚ ਫੜਾਤਾ ਅੰਗੂਠਾ। ਤਾਂ ਬਸ ਹੁਣ ਹੱਥ ਪਿੱਛੋਂ ਜਿਹੇ ਰੱਖ ਕੇ ਵੱਢ ਦਿੱਤਾ ਉਹਨੇ। ਡਾਕਟਰ ਨੂੰ ਕਿਹਾ ਜੋੜ ਦੇ, ਕਹਿੰਦਾ ਜੋੜਨਾ ਨਹੀਂ ਹੈਗਾ, ਅਤੇ ਕਹਿੰਦਾ ਇਹ ਵੱਢਣਾ ਹੀ ਪੈਣਾ ਵਾ। ਅਤੇ ਫਿਰ ਮੈਂ ਕਿਹਾ ਹੁਣ ਕਿਆ ਕਰੇ, ਵੱਢ ਦੇ। ਇੰਨੇ ਤੁਹਾਨੂੰ ਪਤਾ ਗਰੀਬ ਬੰਦੇ ਕੋਲ ਪੈਸੇ ਵੀ ਨਹੀਂ ਹੈਗੇ ਕਿ ਲੱਖ ਖੰਡ ਰੁਪਈਆ ਐਟ ਟਾਈਮ ਲਾ ਲਵੇ, ਹੈ ਨਾ। ਪਰ ਕਿਤੇ ਨਾ ਕਿਤੇ ਸਾਲੀ ਤਕਲੀਫ ਬਹੁਤ ਹੁੰਦੀ। ਹੁਣ ਕਰਾਂ ਤਾਂ ਕੀ ਕਰਾਂ, ਸੋਚਿਆ ਸੋਚਦਾ ਬਹੁਤ ਆ, ਤਕਲੀਫ ਬਹੁਤ ਹੁੰਦੀ ਆ। ਮੇਰੀ ਕਿਸਮਤ ਦੇ ਵਿੱਚ ਤਾਂ ਦੁੱਖ ਹੀ ਇੰਨੇ ਲਿਖੇ ਹੋਏ ਆ, ਦੱਸੇ ਨਹੀਂ ਸਕਦਾ ਮੈਂ। ਕਦੇ ਕੁਛ ਹੋ ਜਾਂਦਾ, ਕਦੇ ਕੁਛ, ਕਦੇ ਕੁਛ, ਇਹੀ ਹਾਲ ਆ ਮੇਰਾ।